ਕੁਝ ਫਿਰ ਬੇਨਤੀਆਂ ਕਰਦੇ ਹਾਂ। ਆਪ ਜੀ ਦੇ ਸਾਹਮਣੇ ਹੈ, Punjab ਅੱਜ ਹੜ੍ਹਾਂ ਦੀ ਮਾਰ ਦੇ ਥੱਲੇ ਹੈ। ਜਿਹਦੇ ਦਾ ਇਹ ਵਰਤਾਰਾ ਕੁਦਰਤੀ ਵਰਤਿਆ, ਵਰਤ ਰਿਹਾ, ਚੱਲ ਰਿਹਾ, ਹਲੇ ਤੱਕ ਇਹ ਰੁਕਿਆ ਨਹੀਂ, ਘਟਿਆ, ਘਟਣ ਵਾਲੇ ਪਾਸੇ ਨਹੀਂ, ਹਲੇ ਤਾਂ ਵਧਣ ਵਾਲੇ ਪਾਸੇ ਨੂੰ ਜਾ ਰਿਹਾ। ਜਿੱਥੇ ਕੁਦਰਤ ਦੀ ਕਰੋਪੀ, ਕਹਿਰ, ਇਹ ਸਭ ਕੁਝ ਸਿਖਰ ਤੇ ਹੈ, ਉੱਥੇ ਇਸ ਕਹਿਰ ਦੇ ਵਿੱਚ ਉਹਨਾਂ ਹੜ੍ਹ ਪੀੜਤ ਪਰਿਵਾਰਾਂ ਦੀ, ਭੈਣ ਭਰਾਵਾਂ ਦੀ ਬਾਂਹ ਫੜਨ ਵਾਲੇ ਵੀ ਸਿਖਰ ਤੇ ਸੇਵਾਵਾਂ ਨਿਭਾ ਰਹੇ ਆ। ਜਿਹੜੇ ਲੋਕ ਉੱਥੇ ਜਾ ਕੇ ਆਏ ਆ, ਉਹਨਾਂ ਦਾ ਕਹਿਣਾ, ਉਹਨਾਂ ਦਾ ਦੱਸਣਾ ਹੈ ਕਿ ਰਾਸ਼ਨ ਦੀਆਂ ਟਰਾਲੀਆਂ ਭਰੀਆਂ ਖੜੀਆਂ ਨੇ, ਅਨਾਜ ਦੀਆਂ ਟਰਾਲੀਆਂ ਭਰੀਆਂ ਖੜੀ, ਜਿਹੜੀ ਰੋਜ਼ਮਰਾ ਦੀ ਜ਼ਿੰਦਗੀ ਵਿੱਚ ਲੋੜੀਂਦੀਆਂ ਚੀਜ਼ਾਂ ਟਰਾਲੀਆਂ ਟਰਾਲੇ ਭਰੇ ਖੜੇ ਆ, ਪਸ਼ੂਆਂ ਦਾ ਚਾਰਾ, ਪਸ਼ੂਆਂ ਦੀ ਫੀਡ, ਇਹ ਸਾਰੀਆਂ ਚੀਜ਼ਾਂ ਬੇਸ਼ਰੋ ਸ਼ੁਮਾਰ ਉੱਥੇ ਕੌਮ ਨੇ, ਪੰਥ ਨੇ, ਪੰਜਾਬੀਆਂ ਨੇ, ਈਵਨ ਕਿ ਹੋਰ ਸੂਬਿਆਂ ਵਿੱਚੋਂ ਵੀ ਆ ਕੇ ਸਾਰਿਆਂ ਨੇ ਆਪਣਾ ਐਜ਼ ਇੱਕ ਮਨੁੱਖ ਵਿਅਕਤੀ ਆਪਣਾ ਫਰਜ਼ ਸਮਝਦੇ ਹੋਏ ਉੱਥੇ ਮਣਾ ਮੋਹੀ ਇਹ ਰਾਸ਼ਨ ਦੇ ਭੰਡਾਰੇ ਲਾ ਦਿੱਤੇ ਆ। ਬੇਅਥਾਹ ਹੋ ਕੇ ਇਹ ਗੁਰੂ ਕੇ ਲੰਗਰ ਉੱਥੇ ਵਰਤ ਰਿਹਾ। ਪਰ ਉਹਦੇ ਦਰਮਿਆਨ ਕੁਝ ਕੁ ਖਬਰਾਂ ਇਹੋ ਜਿਹੀਆਂ ਵੀ ਆ ਰਹੀਆਂ ਨੇ। ਇੱਕ ਘਰ ਉਹ ਨੇ ਜਿੱਥੇ ਪਾਣੀ ਬਹੁਤ ਸੀ ਤੇ ਹੈ, ਪਸ਼ੂ ਵੀ ਉੱਥੇ ਕੁਝ ਖੜੇ ਆ ਤੇ ਕੁਝ ਪਰਿਵਾਰ ਦੇ ਜੀਅ ਵੀ ਆ, ਉਹਨਾਂ ਤੱਕ ਤਾਂ ਪੂਰੀਆਂ ਰਸਦਾਂ ਪਹੁੰਚ ਨਹੀਂ ਰਹੀਆਂ, ਪਸ਼ੂਆਂ ਲਈ ਚਾਰਾ ਨਹੀਂ ਪਹੁੰਚ ਰਿਹਾ, ਪਸ਼ੂਆਂ ਲਈ ਫੀਡ ਨਹੀਂ ਪਹੁੰਚ ਰਹੀ। ਜਿਹੜੇ ਸੱਚਮੁੱਚ ਪੀੜਤ ਉਸ ਪਾਣੀ 'ਚ ਹਲੇ ਵੀ ਫਸੇ ਹੋਏ ਆ, ਤੇ ਜਿਹੜੇ ਸੁੱਕੇ ਵਾਲੇ ਪਾਸੇ ਬੈਠੇ ਆ, ਤੇ ਉਹਨਾਂ ਨੇ ਕਿੱਥੇ ਉਹਨਾਂ ਦੀ ਮਦਦ ਕਰਨ ਦੀ ਬਜਾਏ, ਇੱਕ ਇਮਾਨਦਾਰੀ ਦਾ ਅੱਜ ਸਬਕ ਪੜ੍ਹਨ ਔਰ ਪਾਠ ਇਹਨੂੰ ਯਾਦ ਰੱਖਣ ਦੀ ਬਜਾਏ ਅੰਦਰਲੀ ਜ਼ਮੀਰ ਨੂੰ ਮਾਰ ਕੇ ਉਹਨਾਂ ਨੇ ਆਪਣੇ ਘਰ ਭਰਨੇ ਸ਼ੁਰੂ ਕਰ ਦਿੱਤੇ ਆ। ਤੇ ਉਹ ਫੀਡ, ਉਹ ਚਾਰਾ ਜਿਹੜਾ ਸੰਗਤ ਭਾਵਨਾ ਨਾਲ ਸੇਵਾ 'ਚ ਦੇ ਰਹੀ ਆ, ਉਹ ਲੋਕ ਆਪਣੇ ਘਰਾਂ 'ਚ ਜਮ੍ਹਾਂ ਕਰਕੇ ਉਹਨੂੰ ਵੇਚ ਰਹੇ ਆ। ਉੱਥੇ ਜਿਹੜਾ ਰਾਸ਼ਨ ਦਸਾਂ ਨੋਹਾਂ ਦੀ ਕਿਰਤ ਨਾਲ ਸੰਗਤ ਉੱਥੇ ਉਹਨਾਂ ਹੜ੍ਹ ਪੀੜਤਾਂ ਵਾਸਤੇ ਪਹੁੰਚਾ ਰਹੀ ਆ, ਤੇ ਕੁਝ ਸ਼ਰਾਰਤੀ ਲੋਕ ਜਿਨ੍ਹਾਂ ਦੇ ਅੰਦਰੋਂ ਇਮਾਨਦਾਰੀ ਮੁੱਕ ਗਈ, ਉਹ ਉਹਨੂੰ ਜਮ੍ਹਾਂ ਕਰਕੇ ਉੱਥੇ ਵੇਚ ਰਹੇ ਆ। ਇਹੋ ਜਿਹੀਆਂ ਖਬਰਾਂ ਵੀ ਆ ਰਹੀਆਂ। ਕੁਝ ਇਹੋ ਜਿਹੀਆਂ ਖਬਰਾਂ ਜਿੱਥੇ ਕਈ ਕਈ ਦਿਨਾਂ ਤੋਂ ਕੁਝ ਗੁਰਮੁਖ ਵੀਰਾਂ ਨੇ ਦੂਰ ਦਰਾਡਿਆਂ ਤੋਂ ਆ ਕੇ ਲੰਗਰ ਲਾਏ ਹੋਏ ਆ, ਉੱਥੋਂ ਦੇ ਸਥਾਨਕ ਲੋਕ ਉਹਨਾਂ ਨਾਲ ਝਗੜਾ ਕਰਦੇ ਆ, ਬੁਰਾ ਭਲਾ, ਹੱਥੋਂ ਪਾਈ, ਗਾਲੀ ਗਲੋਚ, ਇਹ ਵੀ ਨਾਲ ਨਾਲ ਚੱਲ ਰਿਹਾ। ਇਹ ਖਬਰਾਂ ਜਿੱਥੇ ਉਹਨਾਂ ਦੀ ਮਦਦ ਕਰਨ ਵਾਲੀਆਂ ਖਬਰਾਂ ਦਿਲ ਨੂੰ ਧਰਵਾਸ ਦਿੰਦੀਆਂ, ਇਹੋ ਜਿਹੀਆਂ ਖਬਰਾਂ ਕਿਤੇ ਨਾ ਕਿਤੇ ਮਨ ਨੂੰ ਦੁਖੀ ਕਰਦੀਆਂ। ਮੇਰਾ ਇਹ ਬੇਨਤੀ ਕਰਨ ਦਾ ਸਿਰਫ ਇੰਨਾ ਹੀ ਮਕਸਦ ਹੈ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਹੈ, ਅਕਲੀ ਸਾਹਿਬ ਸੇਵੀਐ, ਅਕਲੀ ਕੀਚੈ ਦਾਨ। ਅਕਲ ਨਾਲ ਦਾਨ ਕਰਨਾ ਚਾਹੀਦਾ। ਉੱਥੇ ਹੁਣ ਇਹ ਇਹ ਉੱਥੋਂ ਦੀਆਂ ਵੀਡੀਓ ਆ ਰਹੀਆਂ ਕਿ ਜੀ ਹੁਣ ਰਾਸ਼ਨ ਨਾ ਭੇਜੋ, ਬਹੁਤ ਹੋ ਚੁੱਕਿਆ, ਪੰਜ ਚਾਰ ਦਿਨ ਲੋੜ ਨਹੀਂ, ਜਦੋਂ ਲੋੜ ਪਈ ਅਸੀਂ ਫੇਰ ਵੀਡੀਓ ਬਣਾ ਦਿਆਂਗੇ। ਕੱਲ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਉਹਨਾਂ ਦਾ ਵੀ ਇੱਕ ਬਿਆਨ ਆਇਆ ਹੈ ਕਿ ਭਾਈ ਉਹ ਜਿਹੜੇ ਪਿੰਡਾਂ 'ਚ ਪਾਣੀ ਆਇਆ ਉਸ ਪਿੰਡ ਦੇ ਮੋਹਤਵਰ ਬੰਦਿਆਂ ਦੇ ਰਾਹੀਂ ਸੱਚਮੁੱਚ ਉਹਨਾਂ ਘਰਾਂ ਨੂੰ ਤਸਦੀਕ ਕਰਕੇ ਜਿਹੜੇ ਸੱਚਮੁੱਚ ਹੜ੍ਹ ਪੀੜਤ ਹੋਏ ਨੇ, ਜਿਨ੍ਹਾਂ ਦਾ ਮਾਲ ਡੰਗਰ ਦਾ ਨੁਕਸਾਨ, ਫਸਲਬਾੜੀ ਦਾ ਨੁਕਸਾਨ, ਹੋਰ ਜਾਨੀ ਮਾਲੀ ਨੁਕਸਾਨ ਹੋਇਆ, ਤਸਦੀਕ ਕਰਕੇ ਉਹਨਾਂ ਤੱਕ ਸਹੀ ਜਗ੍ਹਾ ਤੇ ਤੁਹਾਡਾ ਦਾਨ ਪੁੰਨ ਦਸਵੰਧ ਪਹੁੰਚਣਾ ਚਾਹੀਦਾ, ਤਾਂ ਸਤਿਗੁਰੂ ਖੁਸ਼ ਹੋਣਗੇ। ਜੇ ਅਸੀਂ ਇੱਕ ਜਗ੍ਹਾ ਹੀ ਉੱਥੇ ਢੇਰ ਲਾਈ ਗਏ ਜਾਂ ਬਿਨਾਂ ਪੁੱਛੇ ਦੱਸੇ ਦੇਈ ਗਏ ਤੇ ਫਿਰ ਉਹਦੀ ਨਜਾਇਜ਼ ਦੁਰਵਰਤੋਂ ਹੋ ਰਹੀ ਆ ਤੇ ਉਹਦਾ ਪਾਪ ਵੀ ਹੋ ਸਕਦਾ ਸਾਨੂੰ ਲੱਗੇ। ਆਪਾਂ ਇਹ ਤੋੜਨ ਵਾਲੀਆਂ ਗੱਲਾਂ ਨਹੀਂ, ਇਹ ਕਰਨ ਕਰਨ ਇਹ ਸਮਝਦਾਰੀ ਨਾਲ ਕਰਨ ਵਾਲੀਆਂ ਗੱਲਾਂ ਨੇ ਕਿ ਸਾਡਾ ਦਾਨ ਸਹੀ ਜਗ੍ਹਾ ਜਾਣਾ ਚਾਹੀਦਾ, ਸਹੀ ਥਾਂ ਤੇ। ਇਹ ਕੋਈ ਲੜਾਈ ਅੱਜ ਪੰਜ, ਦਸ, ਪੰਦਰਾਂ ਦਿਨ ਦੀ ਨਹੀਂ ਕਿ ਪਾਣੀ ਜਿੰਨਾ ਚਿਰ ਖੜਾ ਉਦੋਂ ਤੱਕ ਹੀ ਸਭ ਕੁਝ ਲੋੜ ਹੈ। ਘੱਟੋ ਘੱਟ ਛੇ ਮਹੀਨੇ, ਵੱਧ ਤੋਂ ਵੱਧ ਇੱਕ ਸਾਲ ਸਾਨੂੰ ਉਹਨਾਂ ਲੋਕਾਂ ਦੇ ਨਾਲ ਹੀ ਰਹਿਣਾ ਪੈਣਾ। ਜਿਹੜੀ ਗਾਰ ਚੜ੍ਹਨੀ ਹੈ, ਜਿਹੜੇ ਉੱਥੇ ਘਰਾਂ ਦੀ ਨਿਸ਼ਾਨਦੇਹੀ ਕਰਨੀ ਹੈ, ਜ਼ਮੀਨਾਂ ਦੀਆਂ ਤਕਸੀਮਾਂ ਹੋਣੀਆਂ, ਪਤਾ ਹੀ ਨਹੀਂ ਲੱਗਣਾ ਕਿੱਧਰ ਨੂੰ ਕੀ ਗਿਆ। ਬੜਾ ਇਹ ਜਿਹੜਾ ਲੰਬਾ ਪੀਰੀਅਡ ਹੈ, ਇਸ ਲਈ ਇਹ ਨਾ ਹੋਵੇ ਅਸੀਂ ਹੁਣ ਇੱਕ ਵਹਾਅ ਚੱਲ ਰਿਹਾ ਸੇਵਾ ਦਾ, ਇਹਦੇ ਵਿੱਚ ਚਾਰ ਕੁ ਦਿਨ ਫਟਾਫਟ ਜਾਈਏ ਤੇ ਬਾਅਦ ਚ ਅਸੀਂ ਉਹਨਾਂ ਦੀ ਸਾਰ ਹੀ ਨਾ ਪੁੱਛੀਏ। ਇਹ ਲੰਬਾ ਸਾਨੂੰ ਸੋਚ ਕੇ ਚੱਲਣਾ ਪੈਣਾ ਹੈ। ਅਕਲੀ ਕੀਚੈ ਦਾਨ, ਇਹ ਇਸ ਪੰਕਤੀ ਨੂੰ ਧਿਆਨ ਵਿੱਚ ਰੱਖ ਕੇ ਸਹੀ ਜਗ੍ਹਾ ਤੇ ਸਾਡਾ ਦਾਨ ਪਾਓ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਕਿਤੇ ਨਾ ਕਿਤੇ ਲੁੱਟਾਂ ਖੋਹਾਂ ਵਾਲੇ ਪਾਸੇ, ਵੇਚਣ ਵਾਲੇ ਪਾਸੇ ਨੂੰ ਚੱਲ ਪਏ ਭਾਈ, ਜਾਂ ਜਿਹੜੇ ਕੀ ਕਰਦੇ ਆ, ਜਿਹੜਾ ਵੀ ਆ ਰਿਹਾ ਉਹ ਤੋਂ ਹੀ ਫੜ ਕੇ ਆਪਣੇ ਘਰ ਰੱਖੀ ਜਾ ਰਿਹਾ, ਉਹਨਾਂ ਨੂੰ ਇਹ ਕਹਿਣਾ ਚਾਹੀਦਾ ਵੀ ਸਾਡੇ ਕੋਲੇ ਪਹੁੰਚ ਗਿਆ, ਫਲਾਨੀ ਜਗ੍ਹਾ ਇੱਕ ਘਰ ਹੈ, ਫਲਾਨੀ ਜਗ੍ਹਾ ਇੱਕ ਢਾਣੀ ਆ, ਉੱਥੇ ਪਹੁੰਚਾ ਦਿਓ। ਉਹ ਆਪਣੀ ਇਮਾਨਦਾਰੀ ਦਿਖਾਉਣ, ਉਹ ਆਪਣੇ ਹੀ ਘਰ ਭਰੀ ਜਾ ਰਿਹਾ। ਭਾਈ ਇੰਨਾ ਜਿਸ ਗੁਰੂ ਅਮਰਦਾਸ ਸਾਹਿਬ ਦਾ ਜੋਤੀ ਜੋਤ ਦਿਹਾੜਾ ਨਾ, ਸਤਿਗੁਰੂ ਸ਼ਾਮ ਨੂੰ ਲੰਗਰ ਦੇ ਸਾਰੇ ਭਾਂਡੇ ਜਿਹੜੇ ਨੇ ਉਹ ਸਾਫ਼ ਕਰਾ ਕੇ ਮੂਧੇ ਮਰਵਾ ਦਿੰਦੇ ਸੀ। ਕਈ ਸਿੱਖਾਂ ਨੇ ਕਹਿਣਾ ਬਾਦਸ਼ਾਹ ਰੱਖ ਲਓ, ਕੱਲ੍ਹ ਕੰਮ ਆ ਜਾਏਗਾ। ਮਹਾਰਾਜ ਕਹਿੰਦੇ ਜਿਹਨੇ ਅੱਜ ਦਿੱਤਾ ਉਹ ਕੱਲ੍ਹ ਵੀ ਦੇਗਾ। ਉਹਨਾਂ ਨੂੰ ਬੇਨਤੀ ਜਿਹੜੇ ਆਪਣੇ ਹੀ ਘਰ ਭਰੀ ਜਾਂਦੇ ਆ, ਜਿਹਨੇ ਤੁਹਾਡੇ ਤੱਕ ਅੱਜ ਪਹੁੰਚਾਇਆ ਉਹ ਕੱਲ੍ਹ ਵੀ ਦੇਗਾ। ਭਰੋਸਾ ਰੱਖੋ ਉਸ Parmatma ਤੇ। ਅੰਦਰੋਂ ਜ਼ਮੀਰਾਂ ਇਖਲਾਕੀ ਨਾ ਮੌਤ ਮਰੀਏ, ਇਮਾਨਦਾਰੀ ਨਾਲ ਸਾਡੇ ਅੰਦਰੋਂ ਮਰੇ। ਇਹ Punjab ਹੈ, Punjab ਦੀ ਜਿਹੜੀ ਪਹਿਚਾਣ ਹੈ ਉਹ ਬੜੀ ਚੜ੍ਹਦੀ ਕਲਾ ਵਾਲੀ ਆ ਤੇ ਅਸੀਂ ਕਿਸੇ ਤੋਂ ਕਦੇ ਮੰਗਣ ਵਾਲੇ ਪਾਸੇ ਤਾਂ ਖੜੇ ਹੀ ਨਹੀਂ, ਨਾ ਮੰਗਣਾ ਆਉਂਦਾ। ਜਦੋਂ ਵੀ Punjab ਦਾ ਨਾਮ ਆਇਆ ਉਹ ਵੰਡਣ ਵਾਲਿਆਂ ਵਿੱਚ ਆਇਆ ਤੇ ਗੁਰੂ ਸਾਹਿਬ ਅੱਜ ਵੀ ਉਸ ਚੜ੍ਹਦੀ ਕਲਾ 'ਚ Punjab ਨੂੰ ਜਿਹੜੀ ਆ ਲੈ ਕੇ ਖੜੇ ਹੋਏ ਆ। ਜੇ ਅੱਜ ਵੀ ਕਿਤੇ ਸੰਸਾਰ 'ਚ ਲੋੜ ਪਵੇ, ਇੰਨੇ ਬੁਰੇ ਹਾਲਾਤਾਂ ਵਿੱਚ ਵੀ ਤੁਹਾਨੂੰ ਖਾਲਸਾ ਪੰਥ ਅੱਗੇ ਖੜਾ ਨਜ਼ਰ ਆਏਗਾ, ਜਿੱਥੇ ਮਰਜ਼ੀ ਲੋੜ ਪੈ ਜਾਏ। ਰੱਬ ਨਾ ਕਰੇ ਐਸਾ ਨਾ ਹੋਵੇ। ਅਸੀਂ ਅੱਜ ਆਪ ਇੱਕ ਖੁਦ ਬੜੇ ਸੰਕਟ ਵਿੱਚੋਂ ਲੰਘ ਰਹੇ ਹਾਂ, ਇਸ ਲਈ ਬੜੇ ਧਿਆਨ ਸੋਚ ਸਮਝ ਦੇ ਨਾਲ ਅਸੀਂ ਆਪਣਾ ਦਾਨ ਪੁੰਨ ਜਿਹੜਾ ਇਹ ਸਹੀ ਥਾਂ ਪਹੁੰਚਾਏ, ਕਿਉਂਕਿ ਜਿਹੜੀ ਲੜਾਈ ਲੰਬੀ ਹੁੰਦੀ ਆ ਨਾ, ਇਹ ਵਿਉਂਤਬੰਦੀ ਨਾਲ ਜਿੱਤੀ ਜਾਂਦੀ ਆ, ਇਹ ਐਵੇਂ ਹਨੇਰੇ 'ਚ ਤੀਰ ਮਾਰ ਕੇ ਨਹੀਂ ਜਿੱਤੀ ਜਾਂਦੀ। ਇਹ ਸਾਡੀ ਲੜਾਈ ਲੰਬੀ ਆ। ਗੁਰੂ ਸਾਹਿਬਾਂ ਨੇ ਜੰਗਾਂ ਚੌਦਾਂ ਜਿੱਤੀਆਂ, ਅਠਾਰਾਂ ਜਿੱਤੀਆਂ, ਵਿਉਂਤਬੰਦੀ ਨਾਲ ਜਿੱਤੀਆਂ। ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਸਥਾਪਿਤ ਕੀਤਾ, ਇੱਕ ਵਿਉਂਤਬੰਦੀ ਸੀ, ਵਿਉਂਤਬੰਦੀ ਨਾਲ ਐਡਾ ਵੱਡਾ ਰਾਜ ਤੇ ਇੰਨੀਆਂ ਲੜਾਈਆਂ ਜਿੱਤੀਆਂ। ਜੇ ਅੱਜ ਸਾਡੇ ਸਾਹਮਣੇ ਪਾਣੀ ਕੁਦਰਤ ਨਾਲ ਸਾਡੀ ਲੜਾਈ ਚੱਲ ਰਹੀ ਹੈ ਤੇ ਇਹ ਵਿਉਂਤਬੰਦੀ ਨਾਲ ਸਾਨੂੰ ਲੜਨਾ ਪੈਣਾ।
ਇੱਕ ਪਾਸੇ ਨੂੰ ਨਾ ਭੱਜੀ ਜਾਈਏ। ਉੱਥੋਂ ਦੇ ਮੈਂ ਬੇਨਤੀ ਕਰਾਂ, ਮੋਹਤਵਰ ਜਿਹੜੇ ਪਿੰਡਾਂ ਦੇ ਲੋਕ ਜਿਹੜੇ ਸੱਚਮੁੱਚ ਹੜ੍ਹ ਪੀੜਤ ਹੈ, ਉਹ ਵੀ ਤਸਦੀਕ ਕਰਕੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਰਾਹੀਂ ਜਾਰੀ ਕਰਨ, ਜਾਂ ਉਧਰ ਜਿਹੜੇ ਮੁੱਖ ਧਾਰਾ ਵਿੱਚ ਸਮਾਜ ਸੇਵੀ ਸੰਗਠਨ ਸੇਵਾ ਕਰ ਰਹੇ ਨੇ, ਜਿਨ੍ਹਾਂ ਦੇ ਵੱਡੇ ਨਾਂ ਨੇ, ਵੱਡੇ ਉਹਨਾਂ ਕੋਲੇ ਸਾਧਨ ਨੇ, ਵੱਡੇ ਉਹਨਾਂ ਕੋਲੇ ਇੰਤਜ਼ਾਮ ਨੇ, ਉਹ ਵੀ ਪੂਰੀ ਤਰ੍ਹਾਂ ਤਸਦੀਕ ਕਰਨ ਵਾਸਤੇ ਆਪਣੀਆਂ ਟੀਮਾਂ ਨੂੰ ਲਾਉਣ ਤੇ ਉਹ ਟੀਮਾਂ ਵੀਡੀਓ ਜਾਰੀ ਕਰਕੇ ਦੱਸਣ ਵੀ ਆਹ ਇਲਾਕੇ 'ਚ ਰਸਦ ਦੀ ਲੋੜ ਹੈ, ਇੱਥੇ ਪਸ਼ੂਆਂ ਦੇ ਚਾਰੇ ਦੀ ਲੋੜ ਹੈ, ਇੱਥੇ ਮੈਡੀਕਲ ਪ੍ਰਬੰਧ ਹੋਣਾ ਚਾਹੀਦਾ, ਇੱਥੇ ਦਵਾਈਆਂ ਦੀ ਲੋੜ ਹੈ, ਇੱਥੇ ਪਸ਼ੂਆਂ ਦੇ ਦਵਾਈਆਂ ਦੀ ਲੋੜ ਹੈ। ਜੋ ਵੀ ਚਾਹੀਦਾ ਉਹ ਐਕੂਰੇਟ ਸਾਨੂੰ ਸਾਰੀ ਜਾਣਕਾਰੀ ਮਿਲੇ ਤੇ ਆਪਾਂ ਫਿਰ ਉਸ ਸਮਝਦਾਰੀ ਨਾਲ ਆਪਣਾ ਸਹੀ ਟਿਕਾਣੇ ਤੇ ਜਿਹੜਾ ਦਾਨ ਪੁੰਨ ਦਸਵੰਧ, ਜਿਹੜਾ ਦਾਨ ਪੁੰਨ ਆਪਾਂ ਕਹੀਏ, ਉਹਨਾਂ ਭੈਣ ਭਰਾਵਾਂ ਦਾ ਆਪਣਾ ਸਾਥ ਜਿਹੜਾ ਬਣਦਾ ਫਰਜ਼ ਉਹ ਨਿਭਾਈਏ ਤੇ ਸਾਥ ਦੇ ਸਕੀਏ। ਤੇ।